ਅੱਜ ਅ, ਅੰਤਿਮ ਰਸਮਾਂ ਦੇ ਵਿੱਚ ਮੈਂ ਪਹੁੰਚਿਆ। charanjit ahuja ਸਾਹਿਬ ਜਿਹੜੇ ਸੰਗੀਤਿਕ ਤੌਰ ਤੇ ਬਹੁਤ ਵੱਡਾ ਨਾਂ ਹੈ ਜੀ, punjabi ਸੰਗੀਤ ਦੀ ਰੂਹ charanjit ahuja ਸਾਹਿਬ ਜਿਹੜੇ ਬਹੁਤ ਵੱਡੇ ਸੰਗੀਤਕਾਰ, ਔਰ ਜਿਹਨੂੰ ਉਹ ਆਪਣੇ ਸੰਗੀਤ 'ਚ ਗਵਾ ਦਿੰਦੇ ਸੀਗੇ ਨੇ ਜੀ, ਉਹ ਸਟਾਰ ਬਣ ਜਾਂਦਾ ਸੀਗਾ। ਔਰ ਉਹਨਾਂ ਦੇ ਸੰਗੀਤਬੱਧ ਕੀਤੇ ਜਿੰਨੇ ਗੀਤ ਨੇ ਉਹ ਅੱਜ ਵੀ ਇੱਕ ਇੱਕ ਪਹਿਲਾਂ ਜਦੋਂ ਤਰਜ਼ ਸ਼ੁਰੂ ਹੁੰਦੀ ਹੈ ਉੱਥੇ ਪਤਾ ਲੱਗ ਜਾਂਦਾ ਵੀ ਅੱਗੇ ਗਾਣਾ ਕਿਹੜਾ ਆਉਣਾ ਜੀ। ਤੇ ਵੱਡੇ ਵੱਡੇ ਆਰਟਿਸਟ ਸਰਦੂਲ ਸਿਕੰਦਰ ਸਾਹਿਬ, ਹੰਸਰਾਜ ਜੀ, ਅਮਰ ਸਿੰਘ ਚਮਕੀਲਾ ਸਾਹਿਬ, ਕਿੱਡੇ ਕਿਹਦਾ ਕਿਹਦਾ ਨਾਂ ਲਵਾਂ। ਅਮਰ ਸਿੰਘ ਚਮਕੀਲਾ ਜੀ ਦਾ ਟੋਟਲ ਸੰਗੀਤ ਜਿਹੜਾ ਜੀ ਉਹ charanjit ahuja ਸਾਹਿਬ ਹੋਰਾਂ ਨੇ ਦਿੱਤਾ, ਜਿਹੜਾ ਅੱਜ ਵੀ ਮੇਰੇ ਖਿਆਲ ਹੈ ਇੰਨਾ ਕੁ ਵਿਕਦਾ ਕਿ ਤੁਸੀਂ ਸੋਚ ਨਹੀਂ ਸਕਦੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਆਇਆ। ਸਾਡੇ ਭਰਾ sachin ahuja, ਪੰਕਜ ਅਹੂਜਾ, ਸਾਰਾ ਸਾਡਾ ਪਰਿਵਾਰ ਹੈ ਜੀ। ਅ, ਨਾ ਨਾ ਕਰਦੇ ਜੇ ਮੈਂ ਜ਼ਿਕਰ ਕਰਾਂ ਤਾਂ ਮੈਂ ਤਕਰੀਬਨ ਤਕਰੀਬਨ ਅ, ਪਿਛਲੇ ਤੀਹਾਂ ਸਾਲਾਂ ਤੋਂ ਸਾਡਾ ਵਾਸਤਾ ਹੈ ਜੀ ਅਹੂਜਾ ਸਾਹਿਬ ਦੇ ਪਰਿਵਾਰ ਦੇ ਨਾਲ। ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਆ। ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਤੋਂ ਚਲੇ ਗਏ, ਪਰ ਉਹਨਾਂ ਦਾ ਜਿਹੜਾ ਸੰਗੀਤ ਹੈ ਜੀ ਉਹ ਹਮੇਸ਼ਾ ਅਮਰ ਰਹੇਗਾ ਜੀ। charanjit ahuja ਸਾਹਿਬ ਹੋਰਾਂ ਦੀ ਜਿਹੜੀ ਸੰਗੀਤਕ ਫਿਜ਼ਾ ਹੈ ਜੀ ਉਹ ਪੰਜਾਬ ਦੀ ਨਹੀਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਸੰਗੀਤ ਨੂੰ ਪਿਆਰ ਕਰਦੇ ਆ ਉਹ ਹਮੇਸ਼ਾ ਗੂੰਜਦੀਆਂ ਰਹਿਣਗੀਆਂ। ਔਰ ਉਹਨਾਂ ਦੇ ਬੇਟੇ sachin ahuja, ਪੰਕਜ ਅਹੂਜਾ ਹਮੇਸ਼ਾ ਉਹਨਾਂ ਦੇ ਨਾਂ ਨੂੰ ਅੱਗੇ ਵਧਾਉਣਗੇ। ਬਹੁਤ ਅੱਛਾ ਕੰਮ ਕਰ ਰਹੇ ਆ, ਅੱਗੇ ਵੀ ਕੰਮ ਕਰਦੇ ਰਹਿਣਗੇ। ਤੇ ਅੱਜ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਧੀ ਕਿ ਸੱਚੇ ਪਾਤਸ਼ਾਹ, ਬਹੁਤ ਭਿੱਜੀ ਹੋਈ ਰੂਹ ਸੀਗੀ, ਬੜੀ ਪਿਆਰ ਵਾਲੀ ਰੂਹ ਸੀਗੀ, ਬੜੀ ਸੰਗੀਤਕ ਰੂਹ ਸੀਗੇ। ਸੱਚੇ ਪਾਤਸ਼ਾਹ charanjit ahuja ਸਾਹਿਬ ਹੋਰਾਂ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ।
ਗੱਲ ਕੀ ਕਰਨੀ ਹੈ, ਜੋ ਘਾਟਾ ਇਹ ਸਿਰਫ ਮਿਊਜ਼ਿਕ ਇੰਡਸਟਰੀ ਨੂੰ ਘਾਟਾ ਨਹੀਂ ਹੈ। ਚੌਹਾਂ ਯੁੱਗਾਂ ਦੇ ਵਿੱਚ ਸਿਰਫ ਦੋ ਸਮਰਾਟ ਹੋਏ, ਇੱਕ ਤਾਨਸੈਨ, ਮੀਆਂ ਤਾਨਸੈਨ ਸੰਗੀਤ ਸਮਰਾਟ, ਤੇ ਦੂਸਰੇ ਗੁਰੂ ਜੀ charanjit ahuja ਸਾਹਿਬ। ਮੀਆਂ ਤਾਨਸੈਨ ਦਾ ਨਹੀਂ ਪਤਾ, ਇੰਨਾ ਪਤਾ ਕਿ ਮੀਆਂ ਤਾਨਸੈਨ ਨੇ ਰਾਗ ਇਜਾਦ ਕੀਤੇ ਬਹੁਤ ਸਾਰੇ, ਖਿਆਲ ਗਾਇਕੀ ਨੂੰ ਅੱਗੇ ਲਿਆਂਦਾ। ਗੁਰੂ ਜੀ ਜਨਮਦਾਤਾ punjabi ਸੰਗੀਤ ਦੇ। ਇਹ ਯੁੱਗ ਨਾਲੋਂ ਵੱਡੀ ਗੱਲ ਹੈ, ਕਿਉਂਕਿ ਕਿਸੇ ਯੁੱਗ ਦੇ ਵਿੱਚ ਵੀ punjabi ਸੰਗੀਤ ਇਸ ਲੈਵਲ ਤੇ ਨਹੀਂ ਕਦੀ ਆਇਆ ਜਿਸ ਲੈਵਲ ਤੇ ਗੁਰੂ ਜੀ ਲੈ ਕੇ ਆਏ। ਗੁਰੂ ਜੀ ਨੇ ਪੱਥਰਾਂ ਨੂੰ ਪਾਰਸ ਬਣਾ ਦਿੱਤਾ।
ਗੁਰੂ ਜੀ ਦੇ ਆਉਣ ਤੋਂ ਪਹਿਲਾਂ punjabi ਮਿਊਜ਼ਿਕ ਸੀ, ਪਰ ਜਿਵੇਂ ਇੱਕ ਬਚਪਨ ਦੇ ਵਿੱਚ ਬੱਚਾ ਹੁੰਦਾ ਨਾ, ਰੇਂਗਦਾ ਹੁੰਦਾ, ਉਹਨੂੰ ਤੁਰਨਾ ਸਿਖਾਲਣਾ ਹੁੰਦਾ ਤੇ ਪਤਾ ਨਹੀਂ ਹੁੰਦਾ ਕਿ ਕਿਹੋ ਜਿਹਾ ਕੀ ਕਰੇਗਾ, ਕੀ ਨਹੀਂ ਕਰੇਗਾ। ਗੁਰੂ ਜੀ ਨੇ ਆ ਕੇ ਉਹਦੀ ਐਸੀ ਬਾਂਹ ਫੜੀ ਸੰਗੀਤ ਦੀ ਕਿ ਆ ਤੈਨੂੰ ਤੁਰਨਾ ਵੀ ਸਿਖਾਲਦਾ, ਤੈਨੂੰ ਚੱਲਣਾ ਵੀ ਸਿਖਾਲਦਾ, ਤੈਨੂੰ ਦੌੜਨਾ ਵੀ ਸਿਖਾਲਦਾ, ਤੈਨੂੰ ਨੱਚਣਾ ਵੀ ਸਿਖਾਲਦਾ, ਸਭ ਕੁਝ ਜੋ ਕੁਝ। ਸੋ ਉਹ ਜਨਮਦਾਤਾ ਸੀ punjabi ਮਿਊਜ਼ਿਕ ਦੇ। ਉਸ ਤੋਂ ਪਹਿਲਾਂ punjabi ਮਿਊਜ਼ਿਕ ਇਹ ਹੈ ਨਹੀਂ ਸੀ। ਉਹਨਾਂ ਨੇ ਦੱਸਿਆ punjabi ਮਿਊਜ਼ਿਕ ਆਹ ਆ। punjabi ਮਿਊਜ਼ਿਕ ਦੁਨੀਆ ਨੂੰ ਦੇ ਕੇ ਗਏ। ਰੱਬ ਨੇ ਸਿਰਜਣਾ ਕੀਤੀ ਦੁਨੀਆ ਦੀ, ਉਹ ਵੀ ਕਰਤਾ। ਗੁਰੂ ਜੀ ਨੇ ਸਿਰਜਣਾ ਕੀਤੀ punjabi ਸੰਗੀਤ ਦੀ, ਇਹ punjabi ਸੰਗੀਤ ਦੇ ਕਰਤਾ, ਸਿਰਜਣਹਾਰ। ਸੋ ਇਹਨਾਂ ਦੀ ਸੰਗੀਤ ਛੋਹ ਤੋਂ ਬਗੈਰ punjabi ਸੰਗੀਤ ਕਦੀ ਵੀ ਬਣ ਨਹੀਂ ਸਕਦਾ। ਜਿੱਥੇ ਵੀ ਦੁਨੀਆ ਦੇ ਭਰ ਦੇ ਵਿੱਚ punjabi ਗੀਤ ਬਣੂਗਾ, ਸੰਗੀਤ ਬਣੂਗਾ, ਗੁਰੂ ਜੀ charanjit ahuja ਸਾਹਿਬ ਦੀ ਛੋਹ ਤੋਂ ਬਗੈਰ ਬਣ ਨਹੀਂ ਸਕਦਾ। ਸੋ ਉਹਨਾਂ ਦਾ ਇੱਥੋਂ ਟੁਰ ਜਾਣਾ, ਅਗਰ ਮੈਂ ਇਹ ਕਹਾਂ ਕਿ ਐਡੀ ਵੱਡੀ ਘਾਟ ਆ, ਇਹ ਸ਼ਬਦ ਬਹੁਤ ਬੌਣਾ ਆ। ਔਰ ਸਿਰਫ ਇੰਨਾ ਕਹਿ ਸਕਦਾ ਹਾਂ ਪੋਜ਼ਿਟਿਵਲੀ ਸੋਚਦੇ ਹੋਏ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਜ਼ਿੰਦਗੀਆਂ ਨਵੀਆਂ ਪੈਦਾ ਕਰ ਗਏ ਔਰ ਨਾਲ ਦੀ ਨਾਲ ਇੱਕੋ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਇੰਨੀਆਂ ਜ਼ਿੰਦਗੀਆਂ ਜੀਆਂ ਕਿ ਜਿਨ੍ਹਾਂ ਤੋਂ ਬਹੁਤ ਸਾਰੇ ਹੋਰ ਪ੍ਰੇਰਣਾ ਲੈ ਕੇ ਜੀਣਾ ਸਿੱਖ ਗਏ ਮੇਰੇ ਵਰਗੇ। ਤੇ ਉਹ ਦੇ ਕੇ ਜੋ ਕੁਝ ਗਏ ਆ, ਉਹ ਮੁੱਕਣਾ ਨਹੀਂ ਕਦੀ ਵੀ। ਤੇ ਅਸੀਂ ਤਾਂ ਬਸ ਇਹੀ ਹੈ ਕਿ ਮੈਂ ਤੇ ਸਿਰਫ ਉਹੀ ਕਹਿ ਸਕਦਾ, ਕਿਉਂਕਿ ਮੇਰੇ ਵਾਸਤੇ ਉਹਨਾਂ ਦੇ ਜਿਉਂਦੇ ਜੀ ਵੀ ਮੇਰੀ ਆਹੀ ਗੱਲ ਸੀ, ਮੈਂ ਇਹੀ ਸੋਚਦਾ ਸੀ ਤੇ ਹੁਣ ਉਹਨਾਂ ਦੇ ਗਿਆਨ ਤੋਂ ਬਾਅਦ ਵੀ ਇਹੀ ਹੈ। ਮੈਂ ਸਿਰਫ ਇੰਨਾ ਕਹਿਣਾ ਕਿ ਗੁਰੂ ਜੀ ਦੇ ਬਖਸ਼ੇ ਗੁਰ ਸਹਾਰੇ ਜੀ ਰਿਹਾ, ਹੋਰ ਮਸਤਾਨਾ ਪਤਾ ਨਹੀਂ ਕਰ ਕੀ ਰਿਹਾ। ਪਰ ਤਨ ਗਿਆ, ਰੂਹ ਤਾਂ ਮੇਰੀ ਰੂਹ ਵਿੱਚ ਹੈ, ਉੱਠਾਂਗਾ ਹਾਲੇ ਮੈਂ ਦਰਦ ਪੀ ਜ਼ਖਮ ਸੀ ਰਿਹਾ, ਉੱਠਾਂਗਾ। ਸੋ ਉਹਨਾਂ ਦਾ ਥਾਪੜਾ ਹੈ, ਉਹ ਮੇਰੇ ਅੰਦਰ ਹੀ ਹੈ, ਸਾਡੇ ਸਾਰਿਆਂ ਦੇ ਅੰਦਰ ਹੈ। ਸੰਗੀਤ ਯੁੱਗ, ਜਿੱਥੇ ਤੱਕ punjabi ਸੰਗੀਤ ਯੁੱਗ ਹੈ, ਉਹ ਸਾਰਿਆਂ ਦੇ ਵਿੱਚ ਹੈ। ਗੀਤ, ਸੰਗੀਤ, ਬੋਲੀ, Punjab, punjabi, ਪੰਜਾਬੀਅਤ ਦਾ ਜੋ ਧੁਰਾ ਸੰਗ- ਸੰਗੀਤ ਸਮਰਾਟ ਗੁਰੂ ਜੀ charanjit ahuja, ਉਹਨਾਂ ਨੂੰ ਸ਼ਰਧਾਂਜਲੀ ਹੈ। ਕੋਟਨ ਕੋਟ ਪ੍ਰਣਾਮ ਗੁਰੂ ਜੀ, ਕੋਟਨ ਕੋਟ ਪ੍ਰਣਾਮ।
ਅੱਜ ਅਸੀਂ ਇੱਕ ਬਹੁਤ ਮਹਾਨ ਸ਼ਖਸੀਅਤ ਜਿਨ੍ਹਾਂ ਨੂੰ ਯੁੱਗ ਪੁਰਸ਼ ਕਿਹਾ ਜਾ ਸਕਦਾ ਹੈ, ਸੰਗੀਤ ਸਮਰਾਟ ਕਿਹਾ ਜਾ ਸਕਦਾ ਹੈ, ਸੁਰਾਂ ਦਾ ਬਾਦਸ਼ਾਹ ਕਿਹਾ ਜਾ ਸਕਦਾ ਹੈ, ਮਤਲਬ ਉਸ ਨੂੰ ਅਲਵਿਦਾ ਕਹਿਣ ਆਏ ਹਾਂ। ਇਹ ਕੋਈ ਬਾਹਲਾ ਵਧੀਆ ਸਾਈਨ ਨਹੀਂ ਹੁੰਦਾ ਜਦੋਂ ਕਦੇ ਆਪਾਂ ਕਿਸੇ ਨੂੰ ਅਲਵਿਦਾ ਕਹਿਣ ਜਾਈਏ ਜਾਂ ਕਿ ਅਸੀਂ ਕਹੀਏ ਉਹਨਾਂ ਦੇ ਜੀ ਸ਼ਰਧਾਂਜਲੀ ਸਮਾਗਮ 'ਤੇ ਆਏ ਹਾਂ, ਕਿਉਂਕਿ ਐਡੀ ਮਹਾਨ ਸ਼ਖਸੀਅਤ ਜਿਹੜੀ ਨੇ ਕਿ ਲਈ ਸਮਾਜ ਨੂੰ ਬਹੁਤ ਕੁਝ ਦੇਣਾ ਹੁੰਦਾ। ਦਰਜਨਾਂ ਨਹੀਂ ਸੈਂਕੜੇ ਕਲਾਕਾਰਾਂ ਨੂੰ ਰੋਟੀ ਰੋਜੀ ਲਾਉਣ ਵਾਲੇ ਇਹੋ ਜਿਹੇ ਜਿਹੜੇ ਫਨਕਾਰ ਬਹੁਤ ਘੱਟ ਪੈਦਾ ਹੁੰਦੇ, ਜਿਹੜੇ ਕਿ ਆਪਦੀ ਕਲਾ ਦੇ ਰਾਹੀਂ ਲੋਕਾਂ ਨੂੰ ਰੁਜ਼ਗਾਰ 'ਤੇ ਲਾਉਂਦੇ ਆ, ਕਲਾ ਸਿਖਾਉਂਦੇ ਆ। ਮਤਲਬ ਸੈਂਕੜੇ ਕਲਾਕਾਰ ਇਹਨਾਂ ਨੇ ਜਨਾਬ charanjit ahuja ਸਾਹਿਬ ਨੇ ਆਪਦੇ ਬੱਚਿਆਂ ਵਾਂਗੂ ਪਾਲ ਕੇ ਮਤਲਬ ਸ਼ੋਹਰਤ ਦੀਆਂ ਬੁਲੰਦੀਆਂ ਤੱਕ ਪਹੁੰਚਾਏ। ਦਰਜਨਾਂ ਨਾ ਆਪਾਂ ਗਿਣਨ ਲੱਗ ਜਾਈਏ ਤਾਂ ਮੁੱਕਣ 'ਚ ਨਹੀਂ ਆਉਂਦੇ। ਸੋ ਅੱਜ ਅਸੀਂ ਬੜੇ ਹੀ ਭਰੇ ਮਨ ਨਾਲ ਇਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਪਰਮਾਤਮਾ ਥੋੜ੍ਹਾ ਜਿਹਾ ਸਾਡੀ ਇੰਡਸਟਰੀ ਦੇ ਉੱਤੇ ਰਹਿਮ ਕਰ, ਕਿਉਂਕਿ ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਕਈ ਅਜਿਹੀਆਂ ਸ਼ਖਸੀਅਤਾਂ ਚਲੀਆਂ ਗਈਆਂ, ਜਿਵੇਂ ਪਿੱਛੇ ਜਸਵਿੰਦਰ ਭੱਲਾ ਜੀ। ਅਤੇ ਅਸੀਂ ਆਓ ਸਾਰੇ, ਮੈਂ ਤਾਂ ਕਹੂੰਗਾ ਇਸ ਦਿਨ 'ਤੇ ਇੱਕ ਅਰਦਾਸ ਹੋਰ ਵੀ ਕਰੀਏ ਕਿ ਜੇ ਕਿਤੇ ਇੰਡਸਟਰੀ ਤੋਂ ਕੋਈ ਭੁੱਲ ਚੁੱਕ ਹੋਈ ਹੈ ਕਿ ਪਰਮਾਤਮਾ ਮਾਫ ਕਰੋ, ਤਾਂ ਕਿ ਇਹੋ ਜਿਹੇ ਦਿਨ ਸਾਨੂੰ ਜਲਦੀ ਜਲਦੀ ਨਾ ਦੇਖਣੇ ਪੈਣ। ਉਮਰ ਦੇ ਨਾਲ ਹਰੇਕ ਨੇ ਜਾਣਾ ਹੁੰਦਾ, ਪਰ ਚੰਗੇ ਭਲੇ ਜਦੋਂ ਇੱਦਾਂ ਜਾਂਦੇ ਨੇ ਤਾਂ ਸਭ ਬਹੁਤ ਮਨ ਨੂੰ ਦੁੱਖ ਹੁੰਦਾ। ਸੋ ਪਰਮਾਤਮਾ ਜਨਾਬ charanjit ahuja ਸਾਹਿਬ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸਾਰੀ ਇੰਡਸਟਰੀ ਦੀ ਚੜ੍ਹਦੀ ਕਲਾ ਰਹੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਧੀਮਾਨ ਸਾਹਿਬ, ਇੱਕ ਅ, ਛੋਟੀ ਜਿਹੀ ਗੱਲ ਕਿ ਅ, ਜਿਸ ਤਰ੍ਹਾਂ ਤੁਸੀਂ ਵੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਹੋ, ਸੁਰ ਸੰਗਮ ਸਟੂਡੀਓ ਤੁਹਾਡਾ ਆਪਣਾ ਸੀਗਾ, ਲੇਕਿਨ ਕਹਿੰਦੇ ਕਿ charanjit ahuja ਸਾਹਿਬ ਵਰਗੀ ਪੇਟੀ ਜਿਹੜੀ ਹੈ ਉਹ ਕੋਈ ਵਜਾ ਨਹੀਂ ਸਕਦਾ ਸੀ, ਮਤਲਬ ਉੱਦਾਂ ਦਾ ਬੰਦਾ ਹੀ ਹੈ ਨਹੀਂ ਜਿਹੜਾ ਉਸ ਤਰੀਕੇ ਨਾਲ ਹਾਰਮੋਨੀਅਮ ਪਲੇ ਕਰ
ਦੇਖੋ, charanjit ahuja ਸਾਹਿਬ ਦੀ ਹਾਰਮੋਨੀਅਮ ਨੂੰ ਜੇ ਕਿਸੇ ਨੇ ਦੇਖਣਾ ਹੋਵੇ, ਸੁਣਨਾ ਹੋਵੇ, ਜਾਂ ਉਹਨਾਂ ਦੀ ਮੰਡੋਲੀਅਨ ਨੂੰ ਕਿਸੇ, ਖਾਸ ਕਰਕੇ ਮੰਡੋਲੀਅਨ ਮਤਲਬ ਦੇ ਸਟਾਰ ਸੀਗੇ, ਕਿਉਂਕਿ ਅਹੂਜਾ ਸਾਹਿਬ ਜਦੋਂ ਕਿਤੇ ਜਿਹੜੇ ਉੱਥੇ ਅਸੀਂ ਸੰਗੀਤਕਾਰ ਸਟੂਡੀਓ ਤੋਂ ਰਿਕਾਰਡਿੰਗਾਂ ਕਰਨ ਵੀ ਜਾਂਦੇ ਹੁੰਦੇ, ਤੇ ਜਦੋਂ ਉਦੋਂ ਕਿਤੇ ਗੀ ਕਿਸੇ ਗੀਤ ਦੇ ਵਿੱਚ ਪੀਸ ਹੁੰਦਾ ਸੀ ਇਹਦਾ ਹਾਰਮੋਨੀਅਮ ਦਾ, ਤਾਂ ਉਹ ਜਿਹੜੇ ਹਾਰਮੋਨੀਅਮ ਵਾਦਕ ਨੂੰ ਆਪਾਂ ਬੁਲਾਉਂਦੇ ਹਾਂ ਅਸੀਂ ਕਿਰਾਏ 'ਤੇ ਸਟੂਡੀਓ ਦੇ ਵਿੱਚ, ਤਾਂ ਉਹ ਤੋਂ ਨਹੀਂ ਉਹ ਵੱਜਦਾ ਸੀ, ਆਪ ਬਾਅਦ 'ਚ ਵਜਾ ਕੇ ਦਿਖਾਉਂਦੇ ਹੁੰਦੇ।
ਮੈਂਡੋਲੀਅਨ।
ਤੇ ਮੰਡੋਲੀਅਨ ਖਾਸ ਕਰਕੇ ਕਈ ਇਹੋ ਜਿਹੇ ਪੀਸ ਨੇ ਜਿਹੜੇ ਕਿ ਇਹਨਾਂ ਨੇ ਆਪਦੇ ਆਪ ਵਜਾਏ ਹੋਏ ਨੇ। ਮਤਲਬ ਦੂਸਰੀ ਗੱਲ ਦੇਖੋ, ਕਈ ਵਾਰੀ ਕੀ ਹੁੰਦਾ, ਮਿਊਜ਼ਿਕ ਡਾਇਰੈਕਟਰ ਇੱਕ ਤਰਜ਼ ਬਣਾਉਂਦਾ, ਉਹ ਤਰਜ਼ ਦੇ ਮੁਤਾਬਕ ਮਿਊਜ਼ਿਕ ਬਣਾਉਂਦਾ, ਬਟ ਅਹੂਜਾ ਸਾਹਿਬ ਦਾ ਇੱਕ ਨਾਲ ਇਹ ਸੀ, ਇਹ ਗਾ ਕੇ ਵੀ ਸੁਣਾਉਂਦੇ ਸੀਗੇ। ਮਤਲਬ ਕਈ ਵਾਰੀ ਬੰਦੇ ਤੋਂ ਸੁਰ ਨਾ ਲੱਗਣਾ, ਬੰਦੇ ਤੋਂ ਉਹ ਰੰਗਤ ਨਾ ਆਉਣੀ, ਉਹ ਗੱਲ ਨਾ ਬਣਨੀ, ਤਾਂ ਇਹਨਾਂ ਨੇ ਉਸ ਤਰੀਕੇ ਗਾ ਕੇ ਮਤਲਬ ਦਿਖਾਉਣਾ। ਕਿੰਨੀਆਂ ਰਿਹਰਸਲਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀਡੀਓ, ਇੱਕ ਗਾਣਾ ਕਦੇ ਕਦੇ ਆਉਂਦਾ ਹੁੰਦਾ ਸਾਹਮਣੇ, ਸਾਬਰ ਕੋਟੀ ਹੋਰੀ ਉਹਨੂੰ ਗਾ ਰਹੇ ਹੁੰਦੇ ਨੇ, ਉਹ ਉਹ ਚੀਜ਼ਾਂ ਮਤਲਬ ਇਨਵੋਲਵ ਸੀਗੇ। ਔਰ ਦੂਸਰੀ ਗੱਲ, ਜਦੋਂ ਅਸੀਂ ਇਹਨਾਂ ਨਾਲ ਪ੍ਰੋਡਕਸ਼ਨ ਕਰਨੀ ਜਾਂ ਇਹਨਾਂ ਨੇ ਸਾਨੂੰ ਕੋਈ ਆਪਦੀ ਪ੍ਰੋਡਕਸ਼ਨ ਦੇ ਵਿੱਚ ਮਾਸਟਰ ਤਿਆਰ ਕਰਕੇ ਸਾਡੀ ਕੰਪਨੀ ਨੂੰ ਅਸੀਂ ਜਿਵੇਂ ਲੈਣਾ ਹੁੰਦਾ ਸੀ, ਟਿਪਸ 'ਚ ਲਏ ਲਏ ਅਸੀਂ ਨੇ ਉਹਦੇ 'ਚ ਉਦੋਂ ਲੱਕੀ ਸਟਾਰ 'ਚ ਲਏ, ਸੁਰ ਸੰਗਮ 'ਚ ਲਏ, ਤਾਂ ਇਹਨਾਂ ਦੀ ਤਸੱਲੀ ਨਾ ਹੋਣੀ। ਅਦਰਵਾਈਜ਼ ਕੀ ਹੁੰਦਾ ਕਿ ਮਿਊਜ਼ਿਕ ਡਾਇਰੈਕਟਰ ਹੋਇਆ, ਉਹਨੇ ਗਾਣੇ ਬਣਾਏ, ਗਾਣੇ ਬਣਾਏ, ਸਪੂਲ ਜਾਂ ਕੈਸਟ ਫੜਾਈ, ਚਲੋ ਜੈ ਰਾਮ ਜੀ ਕੀ। ਇਹਨਾਂ ਨੇ ਕਾਰਡ ਤੱਕ ਜਿਹੜਾ ਇਨਲੇ ਕਾਰਡ ਦੇ ਉੱਤੇ ਕਿੱਦਾਂ ਦੀ punjabi ਹੈ, ਕਿੱਥੇ ਕੀ ਹੈ। ਈਵਨ ਬਹੁਤ ਦਰਸ਼ਕਾਂ ਨੂੰ ਪਤਾ ਹੋਊਗਾ, ਸਰੋਤਿਆਂ ਨੂੰ, ਕਿ ਜਿਹੜੀ ਕੈਸਟ ਹੁੰਦੀ ਸੀ ਉਹ ਲੂਬਨ ਤੇ ਰਿਕਾਰਡ ਹੁੰਦੀ ਹੁੰਦੀ ਆ, ਇੱਕ ਤੋਂ ਇੱਕ ਪੰਜ ਤੇ ਨਹੀਂ ਭਰਨੀ, ਇੱਕ ਲੂਬਨ ਮਸ਼ੀਨ ਹੁੰਦੀ ਹੈ, ਉਹ ਤੇ ਭਰੀ ਜਾਂਦੀ। ਅਹੂਜਾ ਸਾਹਿਬ ਨੇ ਆਪ ਜਾ ਕੇ ਫੈਕਟਰੀ ਦੇ ਵਿੱਚ ਉਹਦੀ ਕੁਆਲਿਟੀ ਨੂੰ ਚੈੱਕ ਕਰਨਾ ਕਿ ਜਦੋਂ ਇਹ ਜਾ ਕੇ ਟੇਪਾਂ 'ਚ, ਡੈਕਾਂ 'ਚ ਕੈਸਟ ਵੱਜੂਗੀ ਤਾਂ ਕੀ ਕੁਆਲਿਟੀ ਕਿੱਦਾਂ ਦੀ ਆਊਗੀ। ਮਤਲਬ ਇਦਾਂ ਦਾ ਇੰਨੀ ਇਨਵੋਲਵਮੈਂਟ ਜ਼ੀਰੋ ਤੋਂ ਲੈ ਕੇ ਸੌ ਤੱਕ ਕੋਈ ਨਹੀਂ ਦਿਖਾਉਂਦਾ। ਸੋ ਇਹੀ ਜੀ ਮਹਾਨ ਸ਼ਖਸੀਅਤ ਨੂੰ ਸਲੂਟ ਕਰਨਾ ਬਣਦਾ। ਸਤਿ ਸ਼੍ਰੀ ਅਕਾਲ, ਧੰਨਵਾਦ।
ਬੜਾ ਮੰਦਭਾਗਾ ਦਿਨ ਹੈ। ਪੰਜਾਬੀ ਸੰਗੀਤ ਦੇ ਅੰਬਰ ਤੇ ਚਮਕਦਾ ਸਿਤਾਰਾ ਗੋਡੀ ਮਾਰ ਗਿਆ, ਪੰਜਾਬੀ ਸੰਗੀਤ ਨੂੰ ਉਹ ਦੇ ਗਿਆ। ਜਦੋਂ ਤੱਕ ਚੰਨ ਸੂਰਜ ਇੱਥੇ ਰਹਿਣਗੇ, ਪੰਜਾਬੀ ਸੰਗੀਤ, ਉਹਨਾਂ ਦੀਆਂ ਸੁਰਾਂ, ਉਹਨਾਂ ਦੀਆਂ ਤਰਜ਼ਾਂ ਹਮੇਸ਼ਾ ਗੁਣਗੁਣਾਈਆਂ ਜਾਣਗੀਆਂ। ਪੰਜਾਬੀ ਸੰਗੀਤ ਨੂੰ ਅਮਰ ਧੁਨਾ ਦੇਣ ਵਾਲੇ ਜਨਾਬ charanjit ahuja ਸਾਹਿਬ ਨੂੰ ਕੋਟਨ ਕੋਟ ਪ੍ਰਣਾਮ।
ਸਰ, ਕਹਿੰਦੇ ਅ, ਪੰਜਾਬੀ ਇੰਡਸਟਰੀ ਦੇ ਸਿਤਾਰੇ ਜਿਵੇਂ ਗਾਇਕੀ ਦੇ ਸਰਦੂਲ ਸਿਕੰਦਰ, ਹੰਸ ਭਾਜੀ ਨੇ, ਹੋਰ ਵੀ ਕਈ ਅ, ਸਿਤਾਰੇ ਨੇ, ਲੇਕਿਨ ਖਾਸ ਤੌਰ ਤੇ ਹੰਸ ਭਾਜੀ ਦੀ ਗੱਲ ਕੀਤੀ ਜਾਵੇ ਜਾਂ ਸਰਦੂਲ ਭਾਜੀ ਦੀ ਗੱਲ ਕੀਤੀ ਜਾਵੇ, ਕਹਿੰਦੇ ਕਿ ਉਹਨਾਂ ਦਾ ਨਾਂ ਜਿਹੜਾ ਅਰਸ਼ਾਂ ਤੱਕ ਪਹੁੰਚਿਆ, ਉਹਦੇ ਪਿੱਛੇ ਸਭ ਤੋਂ ਵੱਡਾ ਹੱਥ ਹੀ ਅਹੂਜਾ ਸਾਹਿਬ ਦਾ ਸੀ, ਕਿਉਂਕਿ ਪਹਿਲੇ ਪਹਿਲੇ ਗਾਣੇ ਜਿਵੇਂ ਹੁਸਨਾਂ ਦੇ ਮਾਲਕੋ ਆਇਆ ਸੀ, ਉਹਨਾਂ ਦਾ ਵੀ ਨਾਂ ਹੈ।
ਉਹ ਬੜੀ ਵੱਡੀ ਲਿਸਟ ਹੈ ਜੀ, ਬਹੁਤ ਲੰਬੀ ਚੌੜੀ ਲਿਸਟ ਹੈ। ਜੇ ਅਸੀਂ ਸੰਨ ਉੱਨੀ ਸੌ ਅਠੱਤਰ ਤੋਂ ਗੱਲ ਕਰੀਏ, ਜਦੋਂ ਸੁਰਿੰਦਰ ਛਿੰਦਾ ਜੀ ਦਾ ਪਹਿਲਾ ਐਲ ਪੀ ਰਿਕਾਰਡ ਆਉਂਦਾ ਨੈਣਾਂ ਦੇ ਵਣਜਾਰੇ, ਤੇ ਉਹਦੀ ਪਹਿਲੀ ਧੁਨ ਸੀ ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੀ ਲੈ ਗਏ। ਉਸ ਤੋਂ ਬਾਅਦ ਏ ਐਸ ਕੰਗ ਸਾਹਿਬ, ਉਸ ਤੋਂ ਬਾਅਦ ਕੁਲਦੀਪ ਮਾਣਕ ਸਾਹਿਬ, ਉਸ ਤੋਂ ਬਾਅਦ ਮੁਹੰਮਦ ਸਦੀਕ ਦਾ ਪਹਿਲਾ ਅਖਾੜਾ ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਸੀ। ਇਹ ਬੜੀ ਲੰਬੀ ਚੌੜੀ ਲਿਸਟ ਹੈ। ਇੰਗਲੈਂਡ ਦੇ ਜਿਹੜੇ ਆਰਟਿਸਟ ਸੀ, ਸਾਥੀ ਬ੍ਰਦਰਸ, ਜਸਵੀਰ ਜੱਸੀ, ਜਰਨੈਲ ਦੋਸਾਂਝ, ਉਹਨਾਂ ਦੇ ਨਾਲ ਕਮਲਜੀਤ ਨੀਰੂ ਦਾ ਪਹਿਲੀ ਵਾਰੀ ਆਉਣਾ ਇੱਕ ਡਿਊਟ ਲੈ ਕੇ, ਉਸ ਤੋਂ ਬਾਅਦ ਏ ਐਸ ਕੰਗ ਸਾਹਿਬ ਦਾ ਬਹੁਤ ਵੱਡਾ ਕੰਮ, ਛੋਟਾ ਜਿਹਾ ਕੰਮ।
ਦੇਖੋ, ਬਹੁਤ ਮਨ ਨੂੰ ਦੁੱਖ ਲੱਗਾ ਜਦੋਂ ਅਸੀਂ ਮੈਂ ਬਾਹਰ ਇੰਗਲੈਂਡ ਦੇ ਵਿੱਚ ਸਾਡਾ ਆਪਣਾ ਸੰਗੀਤ ਗਰੁੱਪ ਤੇ ਬੜਾ ਮਨ ਨੂੰ ਦੁੱਖ ਲੱਗਾ ਜਦੋਂ ਪਤਾ ਲੱਗਾ ਇਸ ਚੀਜ਼ ਦਾ। ਤੇ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਇੱਥੇ ਆਏ ਹਾਂ, ਕਿਉਂਕਿ ਯਾਦਾਂ ਉਹਨਾਂ ਦੇ ਨਾਲ ਇਹ ਵੀ ਇਕਾਨਵੇਂ ਬਾਨਵੇਂ ਅਸੀਂ ਉਹਨਾਂ ਨਾਲ ਐਲਬਮ ਕੀਤੀ, ਸਾਡਾ ਮਿਊਜ਼ਿਕ ਕੀਤਾ ਸੀ ਬੰਬੇ ਦੇ ਵਿੱਚ ਇਕੱਠੇ ਸੀਗੇ। ਔਰ ਉਹਨਾਂ ਦਾ ਸੁਭਾਅ ਬੜਾ ਮਿਲਣਸਾਰ ਔਰ ਮਿਊਜ਼ਿਕ ਦੀਆਂ ਬਰੀਕੀਆਂ ਜਿਹੜੀਆਂ ਉਹਨਾਂ ਦੇ ਕੋਲ ਸੀਗੀਆਂ, ਮੈਂ ਅੱਜ ਤੱਕ ਕਿਸੇ ਕੋਲ ਦੇਖੀਆਂ ਨਹੀਂ। ਤੇ ਬੜਾ ਯਾਨੀ ਕਿ ਪਿਆਰ ਵੀ ਕਰਦੇ ਸੀਗੇ ਤੇ ਅਸੀਂ ਬੜਾ ਕੁਝ ਸਿੱਖਿਆ ਵੀ ਉਹਨਾਂ ਕੋਲੋਂ। ਅੱਜ ਇੱਥੇ ਉਹਨਾਂ ਦੇ ਮੈਨੂੰ ਯਾਨੀ ਕਿ ਮੌਕਾ ਮਿਲਿਆ ਉਹਨਾਂ ਦੀ ਸ਼ਰਧਾਂਜਲੀ ਭੇਟ ਕਰਨ ਵਾਸਤੇ। ਮੈਂ ਇਹੀ ਅਰਦਾਸ ਕਰਦਾ ਵਾਹਿਗੁਰੂ ਪ੍ਰਮਾਤਮਾ ਉਹਨਾਂ ਨੂੰ ਜਿੱਥੇ ਵੀ ਹੈ ਚੜ੍ਹਦੀ ਕਲਾ 'ਚ ਰੱਖਣ। ਵੀ ਸੂਰਜ ਛਿਪਿਆ ਨਹੀਂ, ਉਹਨਾਂ ਦੀ ਰੋਸ਼ਨੀ ਹਮੇਸ਼ਾ ਹੀ ਕਾਇਮ ਰਹੂਗੀ। ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਆ ਉਹ ਸਦੀਆਂ ਤੱਕ ਰਹੂਗੀਆਂ। ਸੋ ਇਸ ਕਰਕੇ ਇਹੋ ਜਿਹੇ ਜਿਹੜੇ ਸੱਜਣ, ਇਹੋ ਜਿਹੇ ਫਨਕਾਰ ਕਦੇ ਕਦੇ, ਇਹੋ ਜਿਹੇ ਕਲਾਕਾਰ ਕਦੇ ਕਦੇ ਆਉਂਦੇ ਆ ਔਰ ਉਹਨਾਂ ਨਾਲ ਕੰਮ ਕਰਕੇ ਬੜੀ ਇਹ ਜਾਣੀ ਬੜਾ ਕੁਝ ਸਿੱਖਿਆ ਵੀ ਆ ਔਰ ਦੁੱਖ ਆ ਵੀ ਅੱਜ ਸਾਡੇ 'ਚ ਨਹੀਂ। ਮਾਲਕ ਪਰਮਾਤਮਾ ਜਿੱਥੇ ਵੀ ਉਹਨਾਂ ਚੜ੍ਹਦੀ ਕਲਾ 'ਚ ਰੱਖੇ।
ਬੜੇ ਭਰੇ ਮਨ ਨਾਲ ਇਹ ਕਹਾਂ ਕਿ ਗੁਰੂ ਜੀ ਦਾ ਜਾਣਾ ਸਾਡੇ ਸਾਰਿਆਂ ਲਈ ਬਹੁਤ ਦੁਖਦਾਈ ਆ, ਕਿਉਂਕਿ ਉਹ ਯੁੱਗ ਪੁਰਸ਼, ਵੈਸੇ ਉਹ ਸਰੀਰਕ ਤੌਰ ਤੇ ਸਾਡੇ ਨਾਲੋਂ ਜੁਦਾ ਹੋਏ ਨੇ, ਉਹਨਾਂ ਦਾ ਮਿਊਜ਼ਿਕ, ਉਹਨਾਂ ਦਾ ਕੰਮ, ਉਹਨਾਂ ਦੀ ਰੂਹ, ਉਹ ਰੂਹਾਨੀਅਤ ਤੇ ਹਮੇਸ਼ਾ ਸਾਡੇ ਨਾਲ ਆ। ਤੇ ਬਸ ਇਹ ਕਹਿ ਸਕਦੇ ਹਾਂ ਵੀ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਨ, ਉਹਨਾਂ ਨੂੰ ਜੰਨਤ ਨਸੀਬ ਕਰਨ।
ਅੱਜ ਸਾਡੇ ਵੱਡੇ ਅਹੂਜਾ ਸਾਹਿਬ, ਸਾਡੇ ਬਾਪੂ ਜੀ ਸੰਗੀਤ ਸਮਰਾਟ, ਜਿਨ੍ਹਾਂ ਦੀ ਅੱਜ ਅੰਤਿਮ ਵਿਦਾਇਗੀ ਹੈ, ਅੱਜ ਅੰਤਿਮ ਅਰਦਾਸ ਦੇ ਉੱਤੇ ਅਸੀਂ ਪਹੁੰਚੇ ਹਾਂ, ਕਿਉਂਕਿ ਅਸੀਂ ਤਾਂ ਪਰਿਵਾਰ ਦੇ ਮੈਂਬਰ ਹੀ ਹਾਂ ਉਹਨਾਂ ਦੇ। ਸੋ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸੰਗੀਤ ਦੇ ਵਿੱਚ, ਉਹਨਾਂ ਵਰਗਾ ਸੰਗੀਤ ਕੋਈ ਨਹੀਂ ਪੈਦਾ ਕਰ ਸਕਦਾ। ਉਹਨਾਂ ਦੀਆਂ ਧੁਨਾਂ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ। ਸੋ ਅਸੀਂ ਇੱਕੋ ਅਰਦਾਸ ਕਰਾਂਗੇ ਵੀ ਪਿੱਛੇ ਜਿਹੜਾ ਪਰਿਵਾਰ ਆ, ਅਹੂਜਾ ਪਰਿਵਾਰ ਆ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ ਤੇ ਲੰਮੀਆਂ ਲੰਮੀਆਂ ਤਰੱਕੀਆਂ ਬਖਸ਼ੇ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹੇ। ਤੇ ਸੰਗੀਤ ਜਗਤ ਨੂੰ ਜਿਹੜਾ ਘਾਟਾ ਉਹ ਤਾਂ ਹੈ ਹੀ ਹੈ, ਸੋ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇ।
ਅੱਜ ਸੰਗੀਤ ਦਾ ਇੱਕ ਯੁੱਗ, ਸੰਗੀਤ ਸਮਰਾਟ ਜਨਾਬ charanjit ahuja ਸਾਹਿਬ ਜਿਹੜੇ ਸਾਡੇ ਚੋਂ ਕੁਝ ਦਿਨ ਪਹਿਲਾਂ ਚਲੇ ਗਏ, ਅੱਜ ਉਹਨਾਂ ਦੀਆਂ ਅੰਤਮ ਰਸਮਾਂ ਨੇ ਜਿਹੜੀਆਂ ਰਸਮ ਪਗੜੀ ਤੇ ਅੰਤਮ ਅਰਦਾਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦਾ ਦਿਨ ਹੈ। ਬੜੇ ਦੁਖੀ ਹਿਰਦੇ ਦੇ ਨਾਲ ਸਾਰੇ ਜਿਨ੍ਹਾਂ ਜਿਨ੍ਹਾਂ ਦਾ ਜਿੰਨਾ ਜਿੰਨਾ ਰਿਸ਼ਤਾ ਉਹ ਇੱਥੇ ਪਹੁੰਚ ਰਹੇ ਨੇ। ਬਹੁਤ ਸਾਰੇ ਕਲਾਕਾਰ ਵੀ, ਸਮਾਜਿਕ ਲੋਕ, ਰਾਜਨੀਤਿਕ ਲੋਕ ਸਾਰੇ ਆ ਰਹੇ ਨੇ, ਕਿਉਂਕਿ ਗੁਰੂ ਜੀ ਦਾ ਜਿਹੜੀ ਦੇਣ ਹੈ ਬਹੁਤ ਵੱਡੀ ਹੈ ਪੰਜਾਬੀ ਸੰਗੀਤ ਇੰਡਸਟਰੀ ਨੂੰ। ਸੈਂਕੜੇ ਸਿੰਗਰ ਉਹਨਾਂ ਨੇ ਜਿਹੜੇ ਸਟਾਰ ਬਣਾਏ, ਹੱਥੀਂ ਪੈਦਾ ਕੀਤੇ। ਮੈਂ ਕਿਉਂਕਿ ਖੁਦ ਗੁਰੂ ਜੀ ਕੋਲ ਰਿਹਾ ਬਹੁਤ ਲੰਮਾ ਸਮਾਂ, ਮੇਰਾ ਨਾਮ ਜਿਹੜਾ ਭੱਟੀ ਭੜੀ ਵਾਲਾ, ਇਹ ਗੁਰੂ ਜੀ ਦਾ, ਉਸਤਾਦ charanjit ahuja ਸਾਹਿਬ ਦਾ ਦਿੱਤਾ ਹੋਇਆ ਨਾਮ ਹੈ। ਉਹਨਾਂ ਦੀ ਕਿਰਪਾ ਕਰਕੇ ਛੋਟੀ ਉਮਰ ਦੇ ਵਿੱਚ ਅੱਛਾ ਲਿਖਣਾ ਸਿੱਖੇ। ਉਹਨਾਂ ਨੇ ਸਿਖਾਇਆ ਕਿੱਦਾਂ ਲਿਖਣਾ, ਕਿਉਂਕਿ ਉਹ ਇਕੱਲੇ ਮਿਊਜ਼ਿਕ ਡਾਇਰੈਕਟਰ ਨਹੀਂ, ਉਸ ਤੋਂ ਵੱਡੇ ਕੰਪੋਜ਼ਰ ਵੀ ਸੀ ਤੇ ਬਹੁਤ ਅੱਛੇ ਰਾਈਟਰ ਵੀ ਸੀ, ਤੇ ਉਹ ਗਾਣੇ ਆਪ ਲਿਖ ਵੀ ਲੈਂਦੇ ਸੀ ਤੇ ਉਹਨਾਂ ਨੂੰ ਕੰਪੋਜ਼ ਤਾਂ ਕਰਦੇ ਹੀ ਸੀ ਤੇ ਗਾ ਵੀ ਬਹੁਤ ਵਧੀਆ ਲੈਂਦੇ ਸੀ। ਸੋ ਅਜਿਹੇ ਜਿਹੜੇ ਇਨਸਾਨ ਨੇ ਜਾਂ ਅਜਿਹੇ ਜਿਹੜੇ ਯੁੱਗ ਪੁਰਸ਼ ਹੁੰਦੇ ਨੇ, ਇਹ ਕਦੇ ਸਦੀਆਂ ਬਾਅਦ ਆਉਂਦੇ ਨੇ, ਤੇ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦਾ ਇੰਨੀ ਘਾਲਣਾ, ਇੰਨੀ ਸਖਤ ਮਿਹਨਤ ਕਰਨ ਵਾਲੇ ਸੰਗੀਤਕਾਰ ਜਾਂ ਸੰਗੀਤ ਸਮਰਾਟ ਕੋਈ ਹੋਰ ਦੁਬਾਰਾ ਪੈਦਾ ਹੋ ਸਕਦਾ, ਕਿਉਂਕਿ ਉਹਨਾਂ ਦਾ ਦੇਣ ਜਿਹੜਾ ਪੰਜਾਬੀ ਸੰਗੀਤ ਕਦੇ ਨਹੀਂ ਦੇ ਸਕਦਾ। ਅੱਜ ਅਸੀਂ ਉਹਨਾਂ ਦੇ ਜਿਹੜੇ ਗੀਤਾਂ ਦੇ ਉੱਤੇ ਅਸੀਂ ਸਾਡੇ ਘਰਾਂ 'ਚ ਫੰਕਸ਼ਨ ਹੁੰਦੇ ਨੇ ਤਾਂ ਸਾਰੇ ਗੀਤ ਜਿਹੜੇ ਨੱਬੇ ਪਰਸੈਂਟ ਅਸੀਂ ਉਹਨਾਂ ਦੇ ਗੀਤਾਂ ਉੱਤੇ ਨੱਚਦੇ ਵੀ ਹਾਂ, ਅਸੀਂ ਉਹਨਾਂ ਦੇ ਗੀਤਾਂ ਨੂੰ ਮਾਣਦੇ ਹਾਂ, ਅਸੀਂ ਉਹਨਾਂ ਦੀਆਂ ਗਾਈਆਂ ਹੋਈਆਂ ਭੇਟਾਂ ਨੂੰ ਅਸੀਂ ਸਾਡੇ ਮੰਦਰਾਂ 'ਚ ਵੱਜਦੀਆਂ ਨੇ, ਸਾਡੇ ਗੁਰਦੁਆਰਿਆਂ 'ਚ ਉਹਨਾਂ ਦੇ ਧਾਰਮਿਕ ਗੀਤ ਚੱਲਦੇ ਨੇ। ਸੋ ਉਹਨਾਂ ਵਰਗਾ ਹੋਰ ਹੋਣਾ ਬਹੁਤ ਨਾਮੁਮਕਿਨ ਹੈ। ਸੋ ਅੱਜ ਮੈਂ ਇਹੀ ਕਹਾਂਗਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਗੁਰੂ ਜੀ ਲਈ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਕਿ ਪਰਮਾਤਮਾ ਉਹ ਜਿੱਥੇ ਵੀ ਨੇ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਬਖਸ਼ਣ ਤੇ ਪਰਿਵਾਰ ਜਿਹੜਾ ਹੈਗਾ ਉਹਨਾਂ ਨੂੰ ਅੱਗੇ ਉਹਨਾਂ ਦੇ ਬੱਚੇ ਨੇ ਜਿਹੜੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ, ਉਹਨਾਂ ਦਾ ਸੰਗੀਤ ਜਿਹੜਾ ਹੈਗਾ ਉਹਨਾਂ ਦੇ ਸੰਗੀਤ ਦਾ ਰੂਪ ਜਾਂ ਉਹਨਾਂ ਦੇ ਸੰਗੀਤ ਦਾ ਰਸ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਣ। ਸੋ ਕਿਉਂਕਿ ਗਾਇਕ, ਗੀਤਕਾਰ ਤੇ ਸੰਗੀਤਕਾਰ ਦਾ ਬਹੁਤ ਵੱਡਾ ਰੁਤਬਾ ਹੈ। ਜੇ ਗੀਤ ਹੁੰਦਾ, ਗੁਰੂ ਜੀ ਦੇ ਗੁਰੂ ਜੀ ਦੇ ਸ਼ਬਦ ਨੇ ਕਿ ਜੇ ਗੀਤ ਹੁੰਦਾ ਤਾਂ ਹੀ ਸੰਗੀਤ ਹੁੰਦਾ। ਗੀਤ ਗੀਤ ਪਹਿਲਾਂ ਲਿਖਿਆ ਜਾਂਦਾ, ਫਿਰ ਉਹਦੀ ਕੰਪੋਜੀਸ਼ਨ ਬਣਦੀ ਹੈ, ਫਿਰ ਸੰਗੀਤ ਬਣਦਾ। ਸੋ ਗੁਰੂ ਜੀ ਕਿਉਂਕਿ ਗੀਤਕਾਰਾਂ ਨੂੰ ਬਹੁਤ ਪਿਆਰ ਕਰਦੇ ਸੀ, ਮੈਂ ਜਿਵੇਂ ਮੇਰਾ ਨਾਮ ਉਹਨਾਂ ਨੇ ਬਦਲ ਕੇ ਪਹਿਲਾਂ ਜਸਵਿੰਦਰ ਭੱਟੀ ਹੁੰਦਾ ਸੀ, ਬਾਅਦ ਪੱਟੀ ਭੱਟੀ ਭੜੀ ਵਾਲਾ ਕੀਤਾ। ਸੋ ਕਿਉਂਕਿ ਉਹਨਾਂ ਦਾ ਪਿਆਰ ਹੈ, ਕਲਮ ਨੂੰ ਪਿਆਰ ਕਰਦੇ ਸੀ, ਤੇ ਮੈਂ ਕਹਾਂਗਾ ਕਿ ਅਜਿਹੀ ਸ਼ਖਸੀਅਤ ਦਾ ਸਾਡੇ ਚੋਂ ਜਾਣਾ ਬਹੁਤ ਵੱਡਾ ਜਿਹੜਾ ਸਾਡਾ ਘਾਟਾ ਹੈ। ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਇਹੀ ਸਾਡੀ ਅਰਦਾਸ ਹੈ, ਇਹੀ ਬੇਨਤੀ ਹੈ ਜੀ। ਤੇ ਸਾਰਿਆਂ ਦਾ ਧੰਨਵਾਦ, thank you.
ਦੁਨੀਆ ਤੇ ਬਹੁਤ ਸਾਰੀਆਂ ਅਹੂਜਾ ਸਬ ਕਾਸਟਾਂ ਹੈਗੀਆਂ, ਪਰ ਜਦੋਂ ਅਹੂਜਾ ਸਾਹਿਬ ਜੀ ਦਾ ਨਾਮ ਸਾਡੇ ਦਿਲ ਦਿਮਾਗ ਦੇ ਵਿੱਚ ਆਉਂਦਾ ਤਾਂ ਉਦੋਂ charanjit ahuja ਸਾਹਿਬ ਜੀ ਦਾ ਨਾਮ ਬਹੁਤ ਵੱਡਾ ਦਿਮਾਗ 'ਚ ਵੱਜਣ ਲੱਗ ਪੈਂਦਾ ਤੇ ਨਾਲ ਡਰ ਵੀ ਲੱਗਣ ਲੱਗ ਪੈਂਦਾ, ਕਿਉਂਕਿ ਅਸੀਂ ਮਿਊਜ਼ੀਕਲ ਬੰਦੇ ਹਾਂ ਤੇ ਸਾਨੂੰ ਡਰ ਵੀ ਲੱਗਦਾ ਰਹਿੰਦਾ ਵੱਡੇ ਉਸਤਾਦਾਂ ਤੋਂ, ਵੱਡੇ ਲੋਕਾਂ ਕੋਲੋਂ, ਜਿਹੜੇ ਕਿ ਹਮੇਸ਼ਾ ਉਹਨਾਂ ਦੀ ਵਜਾਈ ਹੋਈ ਮੈਂਡੋਲੀਅਨ, ਉਹਨਾਂ ਦਾ ਵਜਾਇਆ ਹੋਇਆ ਸੰਗੀਤ, ਉਹਨਾਂ ਦਾ ਵਜਾਇਆ ਹੋਇਆ ਹਾਰਮੋਨੀਅਮ ਤੇ ਉਹਨਾਂ ਦੀ ਸਿਲੈਕਸ਼ਨ ਕੀਤੀ ਹੋਈ ਕੋਈ ਵੀ ਗੀਤ ਹੈ, ਤੇ ਹਮੇਸ਼ਾ ਅਸੀਂ ਉਹਨਾਂ ਦੇ ਦੱਸੇ ਹੋਏ ਕਦਮਾਂ ਤੇ ਚੱਲਦੇ ਰਵਾਂਗੇ। ਮੈਂ ਦਲਵਿੰਦਰ ਦਿਆਲਪੁਰੀ ਕਿ ਪਰਮਾਤਮਾ ਕਰੇ ਕਿ ਉਹਨਾਂ ਦੇ ਸਾਰੇ ਸੰਗੀਤ ਦੇ ਜਿੰਨੇ ਫੈਨ ਬਿਲਡ ਅੱਜ ਪੂਰਾ ਪੰਜਾਬ ਨਹੀਂ, ਦਿੱਲੀ, ਇੱਥੇ ਮੈਂ ਬਾਹਰ ਪਾਰਕਿੰਗ ਕਰ ਰਿਹਾ ਸੀ, ਅਮਰੀਕਾ ਤੋਂ ਲੋਕ ਆਏ ਹੋਏ ਨੇ, ਕੈਨੇਡਾ ਤੋਂ ਆਏ ਹੋਏ ਨੇ, ਇੰਗਲੈਂਡ ਤੋਂ ਆਏ ਹੋਏ ਨੇ। ਮੈਂ ਜਲੰਧਰ ਤੋਂ ਸ਼ਰਧਾ ਦੇ ਫੁੱਲ ਅਰਪਣ ਕਰਦਾ ਤੇ ਪਰਮਾਤਮਾ ਅਹੂਜਾ ਪਰਿਵਾਰ ਨੂੰ, ਸੰਗੀਤ ਪ੍ਰੇਮੀਆਂ ਨੂੰ ਤੇ ਮਜੀਸ਼ੀਅਨਾਂ ਨੂੰ, ਗੀਤਕਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਨਾਲ ਰਣਧੀਰ ਧੀਰਾ ਸਾਹਿਬ, ਵੱਡੇ ਭਾਜੀ ਸਤਪਾਲ ਕਿੰਗਰਾ ਸਾਹਿਬ, ਸਾਰੇ ਹੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਇੱਥੇ ਪਹੁੰਚਣ।
ਅੱਜ ਮੈਂ ਸੰਗੀਤ ਦੇ ਮਹਾਕੁੰਭ ਮਹਾਸਾਗਰ charanjit ahuja ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ। ਸਭ ਤੋਂ ਮੈਨੂੰ ਅਫਸੋਸ ਹੈ ਜ਼ਿੰਦਗੀ।